ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸ ਤੋਂ ਪਹਿਲਾਂ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆਫਿਸ ਦੇ ਵਿੱਚ ਹੀ ਔਰ ਉਹਨੇ لڑਕੇ ओंकार ਸਿੰਘ ਉਹਦੇ ਖਿਲਾਫ ਸਾਰਾ ਉਹਨੇ ਬਿਆਨ ਦਿੱਤੇ ਹੈ ਕਿ ਮੇਰਮਾਨ ਉਹਦੀ ਵੈਰੀਫਿਕੇਸ਼ਨ ਕਿਸੇ ਨੇ ਨਹੀਂ ਕੀਤੀ ਬੈਕਗ੍ਰਾਉਂਡ ਵੈਰੀਫਿਕੇਸ਼ਨ ਕਿਸੇ ਵੀ ਨਿਊ ਚੈਨਲ ਨੇ ਨਾ ਕਿਸੇ ਪੁਲਿਸ ਗਵਰਨਮੈਂਟ ਨੇ ਕੀਤੀ ਕਿ ਨਹੀਂ ਬੈਕਗ੍ਰਾਉਂਡ ਰੈਲੀਟੀ ਕੀ ਹੈ ਸੋ ਅਸੀਂ ਉਹਦੇ ਰਿਗਾਰਡਿੰਗ ਸਾਰੀ ਪ੍ਰੈਸ ਕਾਨਫਰੰਸ ਕਰਤੀ ਵੀ ਹੈ ਇਹਨਾਂ ਦੇ ਫਾਦਰ ਨੇ ਮਨਜੀਤ ਸਿੰਘ ਜੀ ਇਹ لڑਕੇ ਦਾ ਨਾਮ ओंकार ਸਿੰਘ ਹੈ ਜਿਹਦੇ ਖਿਲਾਫ ਕੰਪਲੇਂਟ ਸੀਗੀ ਔਰ ਜਿਹਦੇ ਉੱਪਰ ਸਾਰਾ ਕੇਸ ਹੈ ਇਹ ਸਾਰਾ ਮਸਲਾ ਹੈ ਲੜਕੀ ਹੈ ਸੋਸ਼ਲ ਮੀਡੀਆ ਤੇ ਮਿਲਦੀ ਹੈ ਔਰ ਲੜਕੀ ਕਹਿੰਦੀ ਹੈ ਜੀ ਮੈਨੂੰ ਉਹਦੀ ਜੋ ਕੰਪਲੇਂਟ ਹੈ ਲੜਕੀ ਆਪਣੀ ਕਮਿਊਨਿਟੀ ਚ ਬੋਲੀ ਹੈ ਕਿ ਮੈਨੂੰ ਇਹਨੇ ਗਲਤ ਮੈਸੇਜ ਕੀਤੇ ਆ ਪਰ ਉਹ ਲੜਕੀ ਮਿਲੀ ਵੀ ਆ ਹੋਟਲ ਚ ਵੀ ਰੁਕੀ ਆ ਉਸ ਤੋਂ ਬਾਅਦ ਉਹਨੂੰ ਕਹਿੰਦੀ ਹੈ ਕਿ ਮੇਰੇ ਨਾਲ ਮੱਧ ਪ੍ਰਦੇਸ਼ ਚ ਆ ਲੱਗੇ ਲੜਕੇ ਨੇ ਮਨਾ ਜੀਤਾ ਹੈ ਤਾਂ ਜਾਂ ਤਾਂ ਮੇਰੇ ਨਾਲ ਵਿਆਹ ਕਰੋ ਨਹੀਂ ਤਾਂ ਮੇਰੇ ਨਾਲ ਨੇਗੋਸ਼ੀਏਟ ਕਰੋ ਅਸੀਂ ਨੇਗੋਸ਼ੀਏਟ ਕਰਨ ਦੀ ਬਜਾਏ ਉਹਦੇ ਨਾਲ ਵਿਆਹ ਕਰਵਾ ਲੈ ਕੇ ਐਂਡ ਦੈਨ ਸ਼ੀ ਟ੍ਰਾਈਡ ਕਿ ਹੁਣ ਫਿਰ ਉਹਨੇ 498 ਦਾ ਬਰਚਾ ਪਾੰਦ ਦਾ پوری ਫੈਮਿਲੀ ਦਾ ਨਾਮ ਲਿਖਾ ਕੇ ਰਲਾ ਕਿ ਕਦੀ ਉਹ ਫ ਉਸ ਸਾਮਣੀ ਨਾਲ ਕਦੀ ਉਹਦੀ ਮੁਲਾਕਾਤ ਨਹੀਂ ਹੋਈ ਨਾਲ ਨੂੰ ਪਤਾ ਹੈ ਸਾਮਣੀ ਕਿੱਥੇ ਰੰਝੇ ਨੇ ਕੌਣ ਹੈ ਬਿਲਕੁਲ ਸਾਰਾ ਗਿਰਿਆ ਹੋਏਗਾ ਫੋਰ ਸ਼ੋਰ ਰਿਹਾ ਹੋਏਗਾ ਤਾਈਂ ਤੱਕ ਕੇਸ ਬਣਿਆ ਬਟ ਦਾ ਥਿੰਗ ਇਸ ਕਿ ਮੱਧ ਪ੍ਰਦੇਸ਼ ਨੂੰ ਉਹ ਚਾਲਕਾ 11 ਲੜਕਾਂ ਵੀ ਸਰ ਤੋਂ ਨਹੀਂ ਗਿਆ ਤੂੰ ਬਚਿਆ ਜਾ ਇੱਕ ਛੋਟੇ ਛੋਟੇ ਲੜਕਿਆਂ ਨੂੰ ਪਸੰਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤਬਾਹ ਹੁੰਦੇ ਅਸੀਂ ਕੇਸ ਇਸ ਕਰਕੇ ਲਾ ਰਹੇ ਆ ਜਦੋਂ ਵੀਡੀਓ ਬਣਾਉਣ ਦਾ ਮਿਸ਼ੌਂ ਸੀ ਇੰਸਟਾਗ੍ਰam ਤੇ ਇਹਨੇ ਮੀਡੀਆ ਦੀ ਕਾਫੀ ਚੜ੍ਹ ਗਈ ਜਿੱਤੇ ਇਹਨੂੰ ਹਾਇ ਜੇ ਹੈਲੋ ਦੀ ਕੀਤੀ ਨਹੀਂ ਫਿਰ ਉਹਨੇ ਉਹਨੇ ਫਿਰ ਦੁਬਾਰਾ ਤੇ ਇਹਨੂੰ ਪ੍ਰੈਸ਼ਰ ਪਾਇਆ ਫਿਰ ਇਹਨੇ ਹਾਇ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ ਇਹਨੇ ਕੋਲ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ ਫਿਰ ਉਹਨੇ ਆਪਣੀਆਂ ਨਿਊ ਫੋਟਾਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ ਅਗਰ ਫਸਟ ਇਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅਗੋਂ ਪਿਗਲ ਜਾਂਦੇ ਨੇ ਹੂੰ ਤੇ ਹੁਣ 24:00 ਵਜੇ ਸਰ ਤੋਂ ਬਾਅਦ ਤੁਹਾਡੇ ਨਾਲ ਡਿਸਕਸ ਕੀਤਾ ਸੀ ਤੁਹਾਡੇ ਬੱਚੇ ਨੇ ਮੇਰੇ ਇਸ ਤਰ੍ਹਾਂ ਗੱਲਬਾਤ ਕਰਨ ਨਹੀਂ ਕੁਝ ਨਹੀਂ ਪਤਾ ਲੱਗਾ ਸਿਰਫ ਸਾਨੂੰ ਉਹਦਾ ਪਤਾ ਲੱਗਾ ਜਦੋਂ ਮੌਕਾ ਕੋਲ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੀ ਦੀ ਕੰਪਲੇਂਟ ਆਈਏ ਉਹਦੇ ਤੇ ਰੇਪ ਦਾ ਕਾਰਲੋਸ ਟੈਂਸਰ ਚਲ ਅਨਸ਼ੁਮਨ ਪਾ ਦੇਖੋ ਪੰਜਾਬ ਦੇ ਵਿੱਚ ਸਰ ਉਹਦੇ ਕੁੜੀ ਵੱਲੋਂ ਦੋ ਐਫ ਆਈ ਆਰ ਨੇ ਇੱਕ ਅਭੋਰ ਦੇ ਵਿੱਚ ਐਫ ਆਈ ਆਰ ਆ ਸੇਮ 376 ਦੀ ਇੱਕ ਕੰਪਲੀਨਰ ਦੇ ਵਿੱਚ ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਭੋਰ ਵਾਲੀ ਜਿਹੜੀ ਐਫ ਆਈ ਆਰ ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅਨਸ਼ਮੁਨ ਟੇਜਾ ਜਿਹੜਾ ਮੁੰਡਾ ਹੈ ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਭੋਰ ਆ ਗਈ ਔਰ 24 ਸਾਲ ਦੀ ਕੁੜੀ ਮੈਨੂੰ ਲੱਗਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਦੇ ਕਿ ਮੈਂ ਕਰਨਾ ਵਿਆਹ ਕਰਾਵਾਂਗਾ ਚਲੋ ਮੈਂ ਮੱਧ ਪ੍ਰਦੇਸ਼ ਤੋਂ ਬੋਰ ਜਾ ਰਹੀ ਹਾਂ ਵਿਆਹ ਕਰਾਉਂਗਾ ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਨਟ ਚ ਲਿਖੀ ਹੈ ਜੀ ਮੈਨੂੰ ਇਹ ਇੰਸਟਾਗ੍ਰam ਤੇ ਮੈਸੇਜ ਕਰਦਾ ਸੀ ਮੇਰੀਆਂ ਨਿਊਡ ਫੋਟੋਜ਼ ਮੰਗਦਾ ਸੀ ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ ਕਿ ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਆਡੀ ਮੀਡੀਆ ਰਹੀ ਹੈ ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ ਇੱਕ ਸਿਆਣੀ ਕੁੜੀ ਇੱਕ ਅੱਛੇ ਘਰ ਦੀ ਕੁੜੀ ਜੇਕਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ ਪਹਿਲੀ ਗੱਲ ਤੋਂ ਰਿਪਲਾਈ ਹੀ ਨਹੀਂ ਕਰੇਗੀ ਬਲੌਕ ਕਰਨ ਦੇ ਬਾਅਦ ਹੀ ਕਰੇਗੀ ਤਾਂ ਉਹ ਇੱਥੇ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਆਪਣਾ ਰੇਪ ਕਰਵਾ ਕੇ ਫਿਰ ਮੈਰਿਜ ਵੀ ਕਰਵਾ ਰਹੀ ਹੈ ਇੰਨਾ ਪ੍ਰੈਸ਼ਰ ਕਰਤਾ ਉਹਨੂੰ 24 ਸਾਲ ਦੀ ਕੁੜੀ ਨੂੰ ਇੰਨੀ ਸਿਆਣੀ ਕੁੜੀ ਨੂੰ 19 ਸਾਲ ਦੇ ਬੱਚੇ ਨੇ ਕੀ ਲੱਗਦਾ ਕਿ ਇੱਕ ਸੁਸਾਇਸਾਈਡ ਦਾ ਥੈਟ ਦੇਣਾ ਵੀ ਇੱਕ ਫੈਂਸ ਹੈ ਕਿ ਲੱਗਦਾ ਜੀ ਉਹਤੇ ਵੀ ਮਾਮਲਾ ਸਰ ਅਸੀਂ 309 ਦੀ ਐਫਆਈਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਇਸਾਈਡ ਕਰਨ ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ ਅਸੀਂ ਕੋਈ ਵੀ ਐਫ ਆਈ ਆਰ ਕਰਵਾ ਰਹੇ ਹਾਂ ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਕੋਈ ਐਕਸ਼ਨ ਨਹੀਂ ਹੈ ਇਹਦਾ ਇਦਾਂ ਕਿਉਂ ਹੋ ਰਿਹਾ ਮੈਨੂੰ ਸਮਝ ਨਹੀਂ ਆ ਰਿਹਾ ਸਰ ਬੀਿੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਹਾ ਸਰ ਬੀਿੰਗ ਅ ਲੇਡੀ ਫੇਵਰ ਕੀਤਾ ਜਾ ਰਹਾ ਡੈਫੀਨਿਟਲੀ ਕੀਤਾ ਜਾ ਰਹਾ ਸਰ ਕਿਉਂਕਿ ਮੈਂ ਮੰਨਦਾ ਹਾਂ ਕਿ ਉਹਦੀ ਐਫ ਆਈ ਆਰ ਸਿੰਪਲ ਤਰੀਕੇ ਨਾਲ ਗ੍ਰਾਮਪੰਡਾ ਉਹਦੀ ਐਫ ਆਈ ਆਰ ਐਫ ਆਈ ਆਰ ਪੜੋਗੇ ਤਾਂ ਉਹਦੀ ਐਫ ਆਈ ਆਰ 'ਚ ਕੋਈ ਇਫੈਕਟ ਹੀ ਨਹੀਂ ਹੈ ਕੋਈ ਇਫੈਕਟ ਹੀ ਨਹੀਂ ਹੈ ਕਿ ਹਾਂ ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ ਮੈਨੂੰ ਕਿਸੇ ਨੇ ਮ ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਬਾਰੇ ਸੂਚਿਤ ਰਹਿਣਾ ਚਾਹੀਦਾ ਕਿ ਸਰ ਇਹ ਮੇਰੀ ਤੁਹਾਡੇ ਮੀਡੀਆ ਰਹੀਂ ਅੱਜ ਕੱਲ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ ਮੈਂ ਮੁੰਡੇ ਦੀ ਗੱਲ ਨਹੀਂ ਕਰਦਾ ਕੁੜੀਆਂ ਦੀ ਵੀ ਗੱਲ ਕਰਦਾ ਚਾਹੇ ਮੁੰਡੇ ਚਾਹੇ ਕੁੜੀਆਂ ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਮਿਲੇਟ ਕਰ ਰਿਹਾ ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ ਓਕੇ ਸਿੰਘ ਹਮਕਾਰ ਦਾ ਕਦਰ ਮੈਂ ਤੁਹਾਡੇ ਅਗੇ ਇਹ ਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਤੇ ਜਿਹੜਾ ਅਬੋਰ ਨੇ ਕੇਸ ਕੀਤਾ ਸੀ ਉਹ ਲੜਕੇ ਦੀ 17 ਸਾਲ ਸੀ ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਆ ਇੰਸਟਾਗ੍ਰam ਤੇ ਜਾਂ ਪਬਜੀ ਗੇਮ ਖੇਡਦੇ ਨੇ ਉਹਨਾਂ ਕੀ ਗੁਜਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ ਇਹ ਛੋਟੇ ਛੋਟੇ ਲੜਕੇ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤਬਾਹ ਹੁੰਦੇ ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋ ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਯਾਰ ਆਪਸ ਨੂੰ ਕੋਈ ਹੈ ਕਿ ਆਈਡੀਆ ਇੰਸਟਾਗ੍ਰਾਮ ਤੇ ਮਿਲੇ ਇੰਸਟਾਗ੍ਰਾਮ ਤੇ ਮਿਲੇ ਹਾਂਜੀ ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ ਇਹਦੇ ਵੀਡੀਓ ਬਣਾਉਣ ਦਾ ਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ ਇਹਨੇ ਵੀਡੀਓ ਦੀ ਕਾਫੀ ਚੜ ਗਈ ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕਵੈਸਟ ਆਈ ਇਹਨੇ ਪਹਿਲੇ ਕੀਤੀ ਨਹੀਂ ਫਿਰ ਉਹਨੇ ਉਹਨੇ ਫਿਰ ਦੁਆਰਾ ਤੇ ਇਹਨੂੰ ਪ੍ਰੈਸ਼ਰ ਪਾਇਆ ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ ਇਹਨੇ ਅੱਗੋਂ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰ ਲੈ ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ ਲੱਕ ਫਰਸਟ ਇਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਗੋਪੀ ਗੱਲ ਜਾਂਦੇ ਨੇ ਤੇ ਹੁਣ ਉਹ ਬੇਟਾ ਜਿਹੜਾ ਉਹ ਕਿਤੇ ਆ ਕਿ ਉਹ ਕੇਸ ਜੋ ਹੈ ਉਹ ਕਿਹਦੇ ਬੇਟਾ ਤੁਹਾਡਾ ਸਰ ਉਹ ਰੈਸਟੇਜੀ 498 ਦਾ ਪਰਚਾ ਹੋ ਚੁੱਕਿਆ ਹੈ ਉਹਦੇ ਤੇ ਹੁਣ ਇਹਦੀ ਬਿਲ ਆਈ ਹੋਈ ਹੈ ਹਾਂਜੀ ਹਾਂਜੀ ਉਹ ਉਹਦੇ ਤੇ ਫਿਲਹਾਲ ਡੀਵੀਜ਼ਨ ਔਮਨ ਸੈਲ ਦੇ ਵਿੱਚ ਉਹਦੇ ਕੇਸ ਹੋਇਆ 498 ਦਾ ਤੇ ਐਸ ਵਾਲੇ ਉਹ ਅਰੈਸਟ ਹੀ ਹੈ ਲੜਕਾ ਪੁਲਿਸ ਕਾ ਸਟੱਡੀ ਜੀ ਕਰੇ ਨਹੀਂ ਹਾਂਜੀ ਕਸੀ ਉਹਦੀ ਬੇਲ ਲਗਾਈ ਹੈ ਹੁਣ ਦੇਖੋ ਅਕਸਰ ਇਹ استان ਦੇ ਬੱਚੇ ਜਿਹੜੇ ਨੇ ਉਹ ਬੇਕਾਬੇ ਚ ਆ ਜਾਂਦੇ ਨੇ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬੇਕਾਬੇ ਚ ਆਇਆ ਕਿ ਇਹ ਜੀ ਇਦਾਂ ਵੀ ਹੁੰਦੀ ਹੈ ਕਿ ਨਿੱਪ ਬੇਕਾਬੇ ਚ ਗਿਆ ਹੈ ਤੇ ਇਹ ਜੀ ਇਹੋ ਜੀ ਹੁਣ ਅਸੀਂ ਆਪਣਾ ਸੋਚਿਆ ਵੀ 19 ਸਾਲ ਚ ਸਾਨੂੰ ਕੀ ਪਤਾ ਸੀ ਕੁਝ ਵੀ ਨਹੀਂ ਸੀ 19 20 ਸਾਲ ਚ ਸਾਨੂੰ ਪਤਾ ਨਹੀਂ ਸਾਨੂੰ ਪਤਾ ਲੱਗਾ 24 25 ਸਾਲ ਤੋਂ ਬਾਅਦ ਤੁਹਾਡੇ ਬੱਚੇ ਨੇ ਮੇਰੇ ਇਸ ਤਰ੍ਹਾਂ ਗੱਲ ਕਰ ਚੁੱਕੇ ਨਹੀਂ ਕੁਝ ਨਹੀਂ ਪਤਾ ਲੱਗਾ ਸਾਨੂੰ ਸਾਨੂੰ ਉਹਦਾ ਪਤਾ ਲੱਗਾ ਜਦੋਂ ਮੌਕਾ ਪਰ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੀ ਦੀ ਕੰਪਲੇਂਟ ਆਈਏ ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ ਅੱਜ ਤੇ ਹੈਰਾਨ ਹੋ ਗਏ ਸਾਡੇ ਪੈਰਾਂ ਤੋਂ ਜ਼ਮੀਨ ਨਿਕਲ ਗਈ ਭਾਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਨਹੀਂਗਾ ਮੋਹੋਬੋਰੇ ਤੁਹਾਨੂੰ ਜਾਣ ਤੋਂ ਪਹਿਲਾਂ ਤਿੰਨ ਚਾਰ ਦਿਨ ਉਹਨਾਂ ਨੇ ਹੋਟਲ ਦੇ ਵਿੱਚ guzara ਨੂੰ ਕੁਛ ਤਾਂ ਤੁਸੀਂ ਦੱਸੋ ਨਾ ਕੁਛ ਨਹੀਂ ਪਤਾ ਕਿਸੇ ਚੀਜ਼ ਦਾ ਨਹੀਂ ਪਤਾ ਜਦੋਂ ਦੋਵਾਂ ਦਾ ਵਿਆਹ ਹੋਇਆ ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਦੋਂ ਮੈਂ ਆਪਣੀ ਨਹੀਂ ਕੋਈ ਜਾਣਕਾਰੀ ਨਹੀਂ ਸੀ ਨਾ ਅਸੀਂ ਗਏ ਆ ਤੇ ਨਾ ਲੜਕੀ ਇਹ ਪੁਲਿਸ ਵਾਲਿਆਂ ਨੂੰ ਕਾਫੀ ਕਹਿੰਦੇ ਰਿਹਾ ਭਾਈ ਇਹ ਲੜਕੀ ਦੀ ਇਨਕੁਆਰੀ ਇੱਕ ਵਾਰੀ ਕਰੋ ਇਹਦਾ ਸਕੈਨ ਕਰੋ ਇੱਕ ਵਾਰੀ ਉਹਦੇ ਵੀ ਮਾਪਿਓ ਬੁਲਾਓ ਤਾਂ ਕਿ ਇਹ ਉਹਨਾਂ ਨੂੰ ਮਿਲੀਏ ਕੁਛ ਇਹ ਕੀ ਗੱਲ ਹੈ ਕੀ ਪਰ ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੁਛ ਨਹੀਂ ਸੁਣਿਆ ਸਿਰ ਸਾਡੇ ਦੇ ਪ੍ਰੈਸ਼ਰ ਸੀ ਜਾਂ 376 ਦਾ ਪਰਚਾ ਜਾਂ ਬਿਆਰ ਹੂੰ ਤੇ ਜਾਂ 20 ਸਾਲ ਦੀ ਕੈਦ ਚ ਤੇ 6 ਸਾਲ ਲੜਕਾ ਤੁਹਾਨੂੰ ਬੇਲ ਨਹੀਂ ਹੈਗੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ ਅਸੀਂ ਡਰ ਕੇ ਵੀ 6 20 ਸਾਲਾਂ ਹੀ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ 20 ਸਾਲ ਤੋਂ ਬਾਅਦ ਇਹ ਆਏਗਾ ਤੁਹਾਨੂੰ ਕੀ ਪਤਾ ਲੱਗੇ ਫਿਰ ਇਸ ਕਰਕੇ ਇਹੀ ਕਿਹਾ ਸਾਨੂੰ ਨਹੀਂ ਪਤਾ ਜੀ ਜੋ ਮਰਜੀ ਫਿਰ ਕਿ ਕੋਈ ਤੁਸੀਂ মিডিਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲ ਅਸੀਂ মিডিਆ ਅਗੇ ਇਹੋ ਹੀ ਮੰਗ ਕਰਦੇ ਹਾਂ ਕਿ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498ਏ ਦਾ ਪੱਤਾ ਹੈ ਉਹਨੂੰ ਰੱਦ ਕੀਤਾ ਜਾਵੇ ਦੂਸਰਾ ਇਸ ਜੜੀਏ ਗਿਆ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ ਇਸ ਕੁੜੀ ਤੇ ਕਾਰਵਾਈ ਹੋਵੇ ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ ਲੜਕੀਆਂ ਦਾ ਬਚਾਓ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ